ਵਾਹਿਗੁਰੂ ਜੀ, ਵਾਹਿਗੁਰੂ ਜੀ। ਇੱਕ ਵਾਰ ਸਿੰਘ ਸਾਹਿਬ, ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਈਡ ਤੇ ਕਰਿਓ ਪਿਆਰਿਓ। ਧੰਨ ਗੁਰੂ ਰਾਮਦਾਸ। ਆ ਕਰਿਓ ਸਾਈਡ ਤੇ ਜਰਾ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਇਹ ਸਾਡੇ ਸਿੱਖਾਂ ਦੇ ਹਾਲ ਆ। ਆਇਓ ਪਿਆਰਿਓ। ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਪਿਆਰਿਓ, ਤੁਹਾਡਾ ਰਿਕਸ਼ਾ ਕੀ ਆਪਣਾ ਵਾ ਰਿਕਸ਼ਾ?
ਹਾਂਜੀ, ਆਪਣਾ ਜੀ। ਬਾਬਾ ਜੀ ਜ਼ਿਆਦਾ ਟੁੱਟ ਗਿਆ ਤੇ ਕੋਈ ਸਵਾਰੀ ਸਵਾਰੀ ਨਹੀਂ ਪੈਂਦੀ। ਹਾਂਜੀ।
ਇੱਥੇ ਕਿੰਨੇ ਕਿੰਨੇ ਬੈਠਣਾ ਵਾ ਇੱਥੇ? ਆਹ ਕੋਣ ਆ, ਭੈਣ ਆ?
ਨਹੀਂ, ਮੇਰੀ ਘਰ ਦੀ।
ਤੁਹਾਡੇ ਘਰ ਦੇ ਆ?
ਹਾਂਜੀ। ਪੋਲੀਓ ਲੱਤਾਂ ਨੂੰ।
ਵਾਹਿਗੁਰੂ। ਲੱਤਾਂ ਨੂੰ ਕੀ ਆ? ਪੋਲੀਓ ਵਾ? ਇਹ ਸਾਡੇ ਸਿੱਖਾਂ ਦੇ ਹਾਲ ਜੇ ਲੰਗਰ ਲਾਉਣ ਵਾਲਿਓ। ਆਹ ਵੇਖੋ ਤੁਸੀਂ। ਨਹੀਂ ਨਹੀਂ ਪਿਆਰੇ, ਬੈਠੇ ਰਹਿਣ ਦਿਓ ਭੈਣ ਉਹਨਾਂ ਨੂੰ। ਨਹੀਂ ਨਹੀਂ, ਬੈਠੇ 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 ਰਹਿਣ ਦਿਓ, ਬੇਨਤੀ। ਬਿਠਾਓ, ਬਿਠਾਓ ਉੱਥੇ, ਬਿਠਾਓ, ਬਿਠਾਓ। ਨਹੀਂ ਨਹੀਂ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਬਿਠਾਓ ਉੱਥੇ, ਬਿਠਾਓ। ਨਹੀਂ, ਬਿਠਾਓ, ਬਿਠਾਓ, ਸੜਕ ਤੇ ਨਾ ਪਾਓ ਇਹਨੂੰ। ਇਹ ਸਾਡੇ ਸਿੱਖਾਂ ਦੇ ਹਾਲ ਜੀ।
ਇਹ ਜੀ ਰਿਹਾਇਸ਼ੀ ਲਈ ਤੇ
ਧੰਨ ਗੁਰੂ ਰਾਮਦਾਸ। ਤੇ ਭੈਣੇ, ਫਿਰ ਖਾਂਦੇ ਕਿੱਥੋਂ ਤੁਸੀਂ?
ਏਦਾਂ ਹੀ ਆ, ਜੇ ਕਿਸੇ ਨੇ ਦੇ ਇਸ ਤਰ੍ਹਾਂ ਹੀ ਮੰਗ ਕੇ, ਜੇ ਕਿਸੇ ਨੇ ਦੇ
ਹੈਂ?
ਜੇ ਕੋਈ ਦੇ ਤਾ ਖਾ।
ਮੰਗ ਕੇ ਖਾਂਦੇ ਥੋੜਾ ਬਹੁਤ?
ਹਾਂਜੀ, ਹਾਂਜੀ।
ਵਾਹਿਗੁਰੂ, ਵਾਹਿਗੁਰੂ। ਕਿਉਂਕਿ ਤੁਹਾਡੇ ਤੇ ਰਿਕਸ਼ੇ ਤੇ ਕਿਸੇ ਨੇ ਬੈਠਣਾ ਨਹੀਂ ਹੈਗਾ।
ਹਾਂਜੀ।
ਇਹ ਸਿੱਖੋ ਹਾਲ ਜੀ। ਤੁਹਾਡਾ ਨਾਮ ਕੀ ਹੈ ਪਿਆਰਿਓ?
ਮੇਰਾ ਕਾਲਾ ਸਿੰਘ।
ਕਾਲਾ ਸਿੰਘ, ਕਿੱਥੋਂ ਆਂਦੇ ਜੀ ਹੁਣ ਘਰੋਂ?
ਮੈਂ ਪਿੰਡੋਂ ਆਇਆ ਜੀ।
ਕਿਹੜਾ ਪਿੰਡ ਹੈ ਤੁਹਾਡਾ?
ਮੇਰਾ ਖੱਬੇ।
ਹੈਂ?
ਖੱਬੇ।
ਖੱਬੇ ਪਿੰਡ?
ਹਾਂਜੀ।
ਜ਼ਿਲ੍ਹਾ ਤਰਨਤਾਰਨ?
ਹਾਂਜੀ।
ਖੱਬੇ ਪਿੰਡ, ਜ਼ਿਲ੍ਹਾ ਤਰਨਤਾਰਨ।
ਹਾਂਜੀ।
ਇੰਨੇ ਮਾੜੇ ਹਾਲਤ ਆ ਤੁਹਾਡੇ। ਵਾਹਿਗੁਰੂ। ਅੱਖ ਨੂੰ ਕੀ ਆ ਜੀ, ਅੱਖ?
ਅੱਖ ਦੇ ਇੱਥੇ ਵੱਜ ਗਿਆ, ਕੱਚ ਵੱਜ ਗਿਆ ਸੀ।
ਖਰਾਬ ਅੱਖ ਇੱਕ?
ਆਹ, ਖਰਾਬ ਨਹੀਂ, ਲੈਂਸ ਪਏ ਨਾ।
ਲੈਂਜ ਪਏ ਆ, ਇੱਕ ਅੱਖ ਬੰਦ ਹੋ ਜਾਂਦੀ ਆ।
ਹਾਂਜੀ।
ਧੰਨ ਗੁਰੂ ਰਾਮਦਾਸ, ਇਹ ਸਾਡੇ ਸਿੱਖੋ ਹਾਲ ਜੇ ਕਿ ਇੱਕ ਭੈਣ ਵੀ ਵਿਕਲਾਂਗ ਆ ਤੇ ਘਰ ਬਾਰ ਕਿਹੋ ਜਿਹਾ ਤੁਹਾਡਾ?
ਘਰ ਭਾਜੀ ਇੱਕ ਗੱਡ ਤੇ ਹੀ ਆ, ਉਹ ਵੀ ਅੱਧ ਮੁੱਲ ਤੇ ਚੜ੍ਹਨਾ ਸੀ।
ਘਰ ਕਿੰਨੀ ਕੁ ਦੂਰ ਜੇ? ਘਰ ਕਿੰਨੀ ਕੁ ਦੂਰ ਜੇ?
ਘਰ ਤਾਂ ਥੋੜਾ ਹੀ ਆ।
ਲਾਗੇ ਹੀ ਆ ਇੱਥੋਂ ਪਿੰਡ?
ਹਾਂ, ਲਾਗੇ ਹੀ ਆ।
ਕਿੰਨਾ ਕੁ ਦੂਰ ਹੋਣਾ ਭੈਣੇ ਘਰ?
ਲਾਗੇ ਹੀ ਆ, ਹਾਂਜੀ।
ਲਾਗੇ ਹੀ ਆ?
ਹਾਂਜੀ।
ਅੱਜ ਕੀ ਬਣਾਇਆ ਘਰੇ ਰੋਟੀ?
ਹਾਂਜੀ।
ਕੀ ਬਣਾਇਆ ਅੱਜ?
ਅੱਜ ਕੱਖ ਨਹੀਂ ਬਣਾਇਆ।
ਕੱਖ ਨਹੀਂ ਬਣਾਇਆ?
ਹਾਂਜੀ।
ਤੇ ਕੀ ਖਾਣਾ ਫਿਰ ਦੁਪਹਿਰੇ?
ਦੁਪਹਿਰੇ ਵੇਖੋ ਹੁਣ।
ਫਿਰ ਇਹਨੇ ਅੰਕਲ ਜੀ ਚਟਨੀ ਚੁਟਨੀ ਕੁੱਟ ਲੈਣੀ ਜਾ ਕੇ।
ਚਟਨੀ ਕੁੱਟ ਕੇ ਖਾਓਗੇ?
ਹਾਂਜੀ।
ਤੇ ਰੋਟੀ ਖਵਾ ਦੋਗੇ ਸਾਨੂੰ?
ਰੋਟੀ ਬਾਬਾ ਜੀ ਕਿੱਥੇ?
ਹੈ ਨਹੀਂ?
ਹੈ ਹੀ ਨਹੀਂ, ਆਟਾ ਦਾਣਾ ਨਹੀਂ ਹੈਗਾ ਤੇ।
ਆਟਾ ਦਾਣਾ ਨਹੀਂ ਹੈਗਾ?
ਹਾਂਜੀ।
ਤੇ ਆਪਾਂ ਜੇ ਖਾਣੀ ਹੋਵੇ ਫਿਰ ਆਟਾ ਦਾਣਾ ਲੈ ਜਾਈਏ?
ਉਹ ਜਿੱਦਾਂ ਵੇਖੋ ਉੱਦਾਂ।
ਖਵਾ ਦੋਗੇ ਭੈਣੇ ਬਣਾ ਕੇ ਰੋਟੀ? ਹੈਂ? ਚਲੋ ਫਿਰ ਘਰ ਚਲੀਏ। ਕਿੱਥੇ ਘਰ, ਮੈਨੂੰ ਦਿਖਾਓ। ਚਲੋ, ਆਟਾ ਦਾਣਾ ਫੜ ਲੈਣੇ ਇੱਥੋਂ, ਫੜ ਲਓ ਆਟਾ ਦਾਣਾ। ਚਲੋ, ਚਲੋ ਫਿਰ ਚਲੀਏ, ਮੋੜੋ। ਧੰਨ ਗੁਰੂ ਰਾਮਦਾਸ, ਇਹ ਸਿੱਖੋ ਸਾਡੇ ਹਾਲ ਜੇ। ਧੰਨ ਗੁਰੂ ਰਾਮਦਾਸ।
ਧੰਨ ਗੁਰੂ ਰਾਮਦਾਸ। ਠੀਕ ਹੈ ਪਿਆਰਿਓ, ਅਸੀਂ ਨਾ ਤੁਹਾਨੂੰ ਨਾ ਕੱਲ ਰਿਕਸ਼ਾ ਲੈ ਕੇ ਦਿੰਦੇ ਆ। ਤੁਹਾਡਾ ਘਰ ਵੀ ਅਸੀਂ ਦੇਖ ਲਿਆ ਭੈਣੇ, ਠੀਕ ਹੈ। ਤੁਸੀਂ ਲੋੜਵੰਦ ਹੈਗੇ ਹੋ, ਅਸੀਂ ਤੁਹਾਨੂੰ ਦਾਨ ਨਹੀਂ ਕਰਨਾ ਹੈਗਾ, ਤੁਹਾਨੂੰ ਵੀਰੇ ਕਿਰਤ ਦੇਵਾਂਗੇ, ਠੀਕ ਹੈ। ਕਿਰਤ ਵਜੋਂ ਇੱਕ ਰਿਕਸ਼ਾ ਤੁਹਾਨੂੰ ਮਿਲੇਗਾ, ਜਿਹਦੇ ਨਾਲ ਤੁਸੀਂ ਆਪਣੀ ਕਿਰਤ ਕਰਕੇ ਇਸ ਭੈਣ ਦੇ ਲਈ ਰੋਟੀ ਇਕੱਤਰ ਕਰੋਗੇ, ਰੁਜ਼ਗਾਰ ਕਰੋਗੇ, ਠੀਕ ਹੈ। ਕੱਲ ਸ਼ਾਮ ਤੱਕ ਮੈਂ ਤੁਹਾਨੂੰ ਕਾਲ ਕਰ ਦਾਂਗਾ, ਤੁਸੀਂ ਅੰਮ੍ਰਿਤਸਰ ਆ ਜਿਓ ਦੋਵੇਂ ਜਾਣੇ ਤੇ ਤੁਹਾਨੂੰ ਨਵਾਂ ਰਿਕਸ਼ਾ ਦੇ ਦਾਂਗੇ, ਠੀਕ ਹੈ ਜੀ। ਦੇਣ ਵਾਲਾ ਕੌਣ ਹੈ? ਤੁਹਾਡੇ ਗੁਰੂ ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ। ਕੌਣ ਹੈ ਦੇਣ ਵਾਲੇ?
ਗੁਰੂ ਰਾਮਦਾਸ।
ਗੁਰੂ ਰਾਮਦਾਸ ਪਾਤਸ਼ਾਹ ਜੀ, ਠੀਕ ਹੈ ਜੀ। ਚਲੋ ਠੀਕ ਹੈ। ਖਾਲਸਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਅੰਕਲ ਜੀ, ਚਾਹ ਨਹੀਂ ਪੀਣੀ?
ਨਹੀਂ, ਚਾਹ ਨਹੀਂ ਭੈਣੇ, ਧੰਨਵਾਦ ਜੀ। ਠੀਕ ਹੈ ਜੀ, ਧੰਨਵਾਦ। ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹਾਂਜੀ ਭੈਣੇ, ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠੀਕ ਹੋ ਸਿੰਘੋ? ਲੋ ਪਿਆਰਿਓ, ਜੋ ਕਿਹਾ ਸੀ, ਤੁਹਾਡੀ ਗੱਡੀ ਹਾਜ਼ਰ ਜੇ। ਭੈਣੇ ਖੁਸ਼ ਹੈ? ਹੈਂ, ਖੁਸ਼ ਹੈ? ਧੰਨ ਗੁਰੂ ਰਾਮਦਾਸ। ਠੀਕ ਹੈ ਪਿਆਰਿਓ, ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਤੁਹਾਨੂੰ ਗੱਡੀ ਲੈ ਕੇ ਦਿੱਤੀ। ਬੈਠੋ ਭੈਣੇ, ਬੈਠੋ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਸੋ ਸਿੰਘੋ, ਇਹੋ ਜਿਹੇ ਗੁਰਸਿੱਖਾਂ ਦੀ ਮਦਦ ਕਰਿਆ ਕਰੋ ਜਿਨ੍ਹਾਂ ਦਾ ਕੋਈ ਨਹੀਂ, ਇਹਨਾਂ ਦੀ ਇਹੀ ਰੋਜੀ ਰੋਟੀ ਹੈ। ਅੱਜ ਗੁਰੂ ਰਾਮਦਾਸ ਪਾਤਸ਼ਾਹ ਨੇ ਤੁਹਾਡੀ ਅਰਦਾਸ ਸੁਣ ਲਈ ਹੈ ਪਿਆਰਿਓ। ਹੁਣ ਲੈ ਜਾਓਗੇ ਘਰੇ? ਭੈਣ, ਅੱਜ ਤੇ ਫਿਰ ਵਧੀਆ ਕੁਛ ਬਣਾ ਕੇ ਖਵਾਈ ਵੀਰ ਨੂੰ, ਹੈ?
ਅੰਕਲ ਜੀ, ਤੁਹਾਨੂੰ ਕਿਹਾ ਤੁਸੀਂ ਨਹੀਂ ਖਲੋਤੇ।
ਹੈਂ?
ਤੁਸੀਂ ਇੱਥੇ ਘਰੇ ਖਲੋਤੇ ਨਹੀਂ ਪਏ।
ਕੋਈ ਨਹੀਂ, ਕੋਈ ਨਹੀਂ, ਚਲੋ ਠੀਕ ਹੈ, ਲੈ ਜਾਓ ਪਿਆਰਿਓ, ਲੈ ਜਾਓ, ਚੜ੍ਹਦੀ ਕਲਾ ਚ ਰਹੋ, ਹੌਲੀ ਹੌਲੀ ਜਾਇਓ ਧਿਆਨ ਨਾਲ, ਠੀਕ ਹੈ। ਖੁਸ਼ ਹੋ ਨਾ ਤੁਸੀਂ ਦੋਵੇਂ?
ਹਾਂਜੀ।
ਚਲੋ ਠੀਕ ਹੈ, ਲੈ ਜਾਓ।
10 ਦਿਨ ਚਲਾ ਕੇ ਲੜ ਲੁੜ ਕੇ ਖਵਾ ਲਿਆ ਕਰੇਗਾ।
ਚਲੋ ਠੀਕ ਹੈ ਪਿਆਰਿਓ, ਧਿਆਨ ਨਾਲ ਜਾਓ, ਹੌਲੀ ਹੌਲੀ, ਪਿੱਛੇ ਵੇਖ ਕੇ, ਪਿੱਛੇ ਵੇਖ ਕੇ ਮੁੜਿਓ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਗੁਰੂ ਰਾਮਦਾਸ। ਸਵਾਸ ਸਵਾਸ ਗੁਰੂ ਰਾਮਦਾਸ, ਸਵਾਸ ਸਵਾਸ ਗੁਰੂ ਰਾਮਦਾਸ, ਸਵਾਸ ਸਵਾਸ ਗੁਰੂ ਰਾਮਦਾਸ। ਸੋ ਅਜਿਹੇ ਗੁਰਸਿੱਖਾਂ ਦੀ ਮਦਦ ਜ਼ਰੂਰ ਕਰਿਆ ਕਰੋ ਜਿਨ੍ਹਾਂ ਦੀ ਰੋਜੀ ਰੋਟੀ ਇਹੀ ਹੈ ਜੀ। ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ, ਸ਼ੁਕਰ ਹੈ ਤੁਹਾਡਾ ਸਤਿਗੁਰੂ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ।